ਹਾਂ।
ਮੈਨੂੰ ਲੱਗਦਾ ਉਹ ਆਉਂਦਾ ਆਪਣੇ ਕੰਮ ਦਾ, ਉਹ ਦੇਖ, ਉਹ ਆ ਗਿਆ।
ਲੈ ਚੱਕ ਗਗਨ, ਕਿਉਂ ਤੇਰੇ ਨਾਲੇ ਦੇ।
ਲੈ ਲੈ ਬਾਈ, ਝੂਮਰ ਦੇਖ, ਝੂਮਰ ਹੈ ਵੀ ਛੋਟਾ ਤੇ ਰੇਟ ਮੈਨੂੰ ਲੱਗਦਾ ਬਾਈ ਤਿੰਨ ਚਾਰ ਹਜ਼ਾਰ ਰੁਪਈਆ ਆਪਾਂ ਲਾਉਣਾ ਤੇ ਇੰਨੇ 'ਚ ਹੀ ਗੱਲ ਬਣ ਜਾਣੀ ਆ।
ਹਾਂ ਹਾਂ, ਉਹ ਤਿੰਨ ਚਾਰ ਹਜ਼ਾਰ ਨਹੀਂ
ਉਹ ਖੜ ਜਾਓ,
ਹਾਂ
ਓਏ ਸੇਠ ਕੋਲੋਂ ਆਪਾਂ।
ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਕੀ ਹੋ ਗਿਆ ਵੀਰੋ? ਝੂਮਰ ਲੈਣਾ ਤੁਸੀਂ?
ਹਾਂਜੀ,
ਹਾਂਜੀ, ਝੂਮਰ ਲੈਣਾ।
ਕਿੰਨੇ ਪੈਸੇ ਲਾਣੇ ਆ?
ਆਪਾਂ ਲਾਉਣਾ ਤਿੰਨ ਕੁ ਹਜ਼ਾਰ ਰੁਪਈਆ ਜੀ।
ਤਿੰਨ ਹਜ਼ਾਰ ਵਾਲਾ ਤਾਂ ਫ੍ਰੀ ਦੇ ਦਾਂਗੇ ਆਪਾਂ।
ਹਾਂ, ਅੱਛਾ,
ਇਹ ਝੂਮਰ ਆਪਣਾ ਹੈਗਾ ਗਾ ਆਪਣੇ ਸ਼ੋਰੂਮ ਤੇ, ਬਾਜ਼ਾਰ 'ਚ ਤਿੰਨ ਹਜ਼ਾਰ ਦਾ ਮਿਲੂ ਹਜ਼ਾਰ ਰੁਪਈਏ ਦਾ,
ਆਹ ਜੀ।
ਓਏ ਆਪਾਂ ਤਾਂ
ਸਿਰਫ ਹਜ਼ਾਰ ਰੁਪਏ ਦਾ।
ਲੈ
ਮੱਲਾ ਤਿੰਨ ਲੈ ਜਾਂਗੇ,
ਲੈ ਫਿਰ ਬਾਈ ਆਪਣੀ ਤਾਂ ਬਣ ਗਈ ਗੱਲ
ਹਾਂ ਹਾਂ,
ਤੇ ਜੇ ਆਪਾਂ ਲਈ ਵੱਡਾ ਲਈਏ ਤਿੰਨ ਹਜ਼ਾਰ ਦਾ
ਪੂਰੀ।
ਵੱਡੇ ਲੈਣੇ ਉਹ ਦੇਖੋ, ਉਹ
ਚੱਲ ਬਾਈ ਫਿਰ ਆਪਾਂ ਵੱਡਾ ਦੇਖਦੇ ਆਂ।
ਕਿਹੜਾ ਬਾਊ?
ਲਾਈਨ ਬਾਰ ਲਾਏ ਪਏ ਆ।
ਕਿਹੜਾ ਜੀ?
ਉਹ ਦੇਖੋ ਵੀਰੋ, ਇਦੂ ਵੱਡਾ ਉਹ ਪਹਿਲੀ ਲਾਈਨ 'ਚ ਲੱਗਾ ਦੋ ਹਜ਼ਾਰ ਦਾ, ਫਿਰ ਦੂਜਾ ਤਿੰਨ ਹਜ਼ਾਰ ਦਾ,
ਹਾਂਜੀ ਜੀ
ਅੱਛਾ
ਤੀਜਾ ਪੈਂਤੀ ਸੌ ਦਾ।
ਜੀ।
ਅੱਛਾ ਜੀ,
ਲਾਈਨ ਬਾਰ ਲਾਏ ਹੋਏ ਨੇ, ਸਾਰਿਆਂ ਦੇ ਰੇਟ ਉੱਪਰ ਪਾਏ ਹੋਏ ਨੇ ਕਿ ਸਾਰਿਆਂ ਦੇ ਵਿੱਚੋਂ ਸਾਡੇ ਨੈਟ ਰੇਟ ਇਹਨਾਂ ਤੇ ਲਿਖੇ ਹੋਏ ਆ।
ਆਹ ਸਾਢੇ ਬਾਰਾਂ ਹਜ਼ਾਰ ਰੁਪਈਏ ਦਾ।
ਦਸ ਹਜ਼ਾਰ ਰੁਪਏ ਦਾ ਲੱਗ ਜੂ ਨੈਟ,
ਲੈ
ਲੈ ਚੱਕ ਸਾਢੇ ਬਾਰਾਂ, ਇਦੋਂ
ਇਦੋਂ ਵੱਡਾ ਕੋਈ ਸਾਈਜ਼ ਨਹੀਂ ਆਉਂਦਾ।
ਇਦੂ ਵੱਡਾ
ਵੱਡਾ ਕੋਈ ਸਾਈਜ਼ ਨਹੀਂ ਆਉਂਦਾ।
ਹਾਂ,
ਲੈ ਵੀ ਸਾਰਿਆਂ ਨਾਲੋਂ ਵੱਡੇ ਝੂਮਰ ਦਾ ਰੇਟ ਸਿਰਫ
ਦਸ ਹਜ਼ਾਰ ਰੁਪਈਆ।
ਦਸ ਹਜ਼ਾਰ,
ਦਸ ਹਜ਼ਾਰ ਰੁਪਿਆ। ਗਗਨਿਆ ਤੂੰ ਖੱਟ ਗਿਆ ਮੱਲਾ ਬਾਬੂ ਕੋਲੇ ਆ ਕੇ, ਹੈਂ?
ਲੈ ਬਾਈ ਆਪਾਂ ਤਾਂ ਮੈਂ ਕਹਿੰਦਾ ਪੂਰਾ ਖੱਟ ਗਏ।
ਤੂੰ ਤਾਂ ਤਿੰਨ ਹਜ਼ਾਰ ਲਾਉਣ ਨੂੰ ਫਿਰਦਾ ਸੀਗਾ ਵੱਡੇ ਤੇ,
ਤਿੰਨ
ਤਿੰਨ ਹਜ਼ਾਰ,
ਤੇ
ਹਜ਼ਾਰ ਤਾਂ ਤੂੰ।
ਉਹੀ ਤਾਂ ਗੱਲ ਆ ਬਾਈ, ਤਿੰਨ ਹਜ਼ਾਰ ਚ ਤਾਂ ਦੇਖ ਕਿੱਡਾ, ਉਹ ਤਾਂ ਸਿਰਫ ਹੈ ਹੀ ਹਜ਼ਾਰ ਰੁਪਈਏ ਦਾ।
ਹਜ਼ਾਰ ਰੁਪਏ ਦਾ।
ਹਾਂ।
ਤੇ ਮਾੜਾ ਜਿਹਾ ਮਿਲਣਾ ਕਿਥੋਂ ਬਾਬੂ ਜੀ? ਐਡਰੈਸ ਬੋਲੋ ਹੁਣ।
ਆਪਣਾ ਐਡਰੈਸ ਹੈਗਾ ਵੀਰ ਜੀ ਅੰਸ਼ ਇਲੈਕਟ੍ਰਿਕ ਸਟੋਰ ਬਰਨਾਲਾ, ਪੰਜਾਬ ਦੇ ਵਿੱਚ। ਪੰਜਾਬ ਤਾਂ ਬੋਲਦੇ, ਸਾਡੇ ਕੋਲ ਬਹੁਤ ਦੂਰ ਦੂਰ ਦੇ ਗਾਹਕ ਆਉਂਦੇ ਨੇ। ਤੇ ਸਾਡਾ ਐਡਰੈਸ ਹੈਗਾ ਗਾ ਬਰਨਾਲਾ ਰੇਲਵੇ ਸਟੇਸ਼ਨ ਤੋਂ ਥੋੜ੍ਹਾ ਅੱਗੇ ਆ ਕੇ ਪੁਰਾਣਾ ਸਿਨੇਮਾ, ਬਿਲਕੁਲ ਉਹਦੇ ਸਾਹਮਣੇ ਅੰਸ਼ ਇਲੈਕਟ੍ਰਿਕ ਸਟੋਰ। ਝੂਮਰਾਂ ਦਾ ਬਹੁਤ ਵੱਡਾ ਸ਼ੋਰੂਮ ਹੈ। ਇਕੱਲੇ ਇਹੀ ਝੂਮਰ ਨਹੀਂ, ਸਾਡੇ ਕੋਲ ਦੁਨੀਆ ਭਰ ਦੀ ਵੈਰਾਈਟੀ ਮਿਲੂਗੀ ਝੂਮਰਾਂ ਦੀ, ਹੈਂਗਿੰਗ ਲਾਈਟ ਦੀ, ਬਾਲ ਲਾਈਟ ਦੀ, ਆਊਟਡੋਰ ਦੀ, ਗੇਟ ਲਾਈਟ ਦੀ, ਜਿਹੇ ਜਿਹੇ ਮਰਜ਼ੀ ਸਾਈਜ਼, ਡਿਜ਼ਾਈਨ, ਕੁਛ ਮਰਜ਼ੀ ਸਾਡੇ ਤੋਂ ਲਓ। ਇੱਕ ਵਾਰੀ ਵਿਜ਼ਿਟ ਕਰਕੇ ਦੇਖੋ ਵੀ ਆਈਟਮਾਂ ਦੀ ਤੁਹਾਨੂੰ ਕਿਹੋ ਜਿਹੀ ਵੈਰਾਈਟੀ ਸਾਡੇ ਕੋਲ ਦੇਖਣ ਨੂੰ ਮਿਲਦੀ ਹੈ।